ਇਹ ਗੁਰਦੁਆਰਾ ਹੱਟ ਸਾਹਿਬ ਹੈ। ਗੁਰਦੁਆਰਾ ਹੱਟ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਮੌਜੂਦ ਹੈ, ਜਿੱਥੇ ਨਵਾਬ ਦੌਲਤ ਖਾਂ ਦਾ ਮੋਦੀਖਾਨਾ ਸੀ, ਜਿੱਥੇ ਗੁਰੂ ਨਾਨਕ ਦੇਵ ਜੀ ਬਕਾਇਦਾ ਨੌਕਰੀ ਕਰਦੇ ਸਨ। ਗੁਰੂ ਜੀ ਲੋੜਵੰਦਾਂ ਦੀ ਮਦਦ ਕਰਦੇ ਸੀ ਅਤੇ ਉਹ ਵੱਟੇ ਅੱਜ ਵੀ ਮੌਜੂਦ ਹਨ, ਜਿਨ੍ਹਾਂ ਵੱਟਿਆਂ ਨਾਲ ਗੁਰੂ ਜੀ 13-13 ਤੋਲਦੇ ਸਨ। ਇਸੇ ਕਰਕੇ ਗੁਰਦੁਆਰਾ ਹੱਟ ਸਾਹਿਬ ਬਣਿਆ ਹੈ। ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਹੈ, ਅੰਦਰ ਦਾ ਦ੍ਰਿਸ਼ ਹੈ ਜੀ। ਕਰੋ ਲੋ ਆਨੰਦ ਮਹਾਰਾਜ ਦੇ। ਇਹ ਗੁਰਦੁਆਰਾ ਸਾਹਿਬ ਤੇ ਇਹ ਉਹ ਵੱਟੇ ਹਨ ਜਿਨ੍ਹਾਂ ਨਾਲ ਗੁਰੂ ਜੀ 13-13 ਤੋਲਦੇ ਸੀ। ਕਰੋ ਦਰਸ਼ਨ ਇਹਨਾਂ ਵੱਟਿਆਂ ਦੇ। ਇਹਨਾਂ ਵੱਟਿਆਂ ਨਾਲ ਗੁਰੂ ਜੀ ਗਰੀਬਾਂ ਦੀ ਮਦਦ ਕਰਿਆ ਕਰਦੇ ਸੀ। ਲੋਕਾਂ ਨੇ ਈਰਖਾ ਵਿੱਚ ਆ ਕੇ ਦੌਲਤ ਖਾਂ ਪਾਸ ਸ਼ਿਕਾਇਤ ਕਰਤੀ ਸੀ ਕਿ ਗੁਰੂ ਜੀ ਸਾਰਾ ਖਜ਼ਾਨਾ ਲੁਟਾ ਰਹੇ ਹਨ। ਤੇ ਜਦੋਂ ਉੱਥੇ ਦੌਲਤ ਖਾਂ ਨੇ ਹਿਸਾਬ ਕਰਿਆ ਤਾਂ ਮੋਦੀਖਾਨਾ ਵਾਧੇ ਵਿੱਚ ਨਿਕਲਿਆ, 760 ਰੁਪਈਆ ਵੱਧ ਨਿਕਲਿਆ। ਤੇ ਉਹ ਦੌਲਤ ਖਾਂ ਹੈਰਾਨ ਹੋ ਗਿਆ। ਇਹ ਵੱਟੇ ਹਨ ਜੀ। ਇਹ ਇੱਥੇ ਉਹ ਗੁਰਦੁਆਰਾ ਕੋਠੜੀ ਸਾਹਿਬ ਮੌਜੂਦ ਹੈ ਜੀ, ਜਿੱਥੇ ਦੌਲਤ ਖਾਂ ਨੇ ਗੁਰੂ ਜੀ ਕੋਲੋਂ ਹਿਸਾਬ ਮੰਗਿਆ ਸੀ ਤੇ 760 ਰੁਪਈਆ ਵੱਧ ਨਿਕਲਿਆ ਸੀ।